ਇਹ ਤਿੰਨ ਬੰਦੇ ਰੈਸਟ ਕੀਤੇ ਸੀਗੇ ਜਿਨ੍ਹਾਂ ਨੇ ਇੱਕ ਸਕੂਟੀ ਅ ਕੋਈ ਸੀਗੀ ਆਪਣਾ ਸਤਾਈ ਫੁੱਟ ਰੋਡ ਤੋਂ ਇਹ ਪਰਚਾ ਦਰਜ ਕਰਾਇਆ ਸੀ ਸਤਜੀਪ ਸਿੰਘ ਨੇ ਇਹ ਦਰਬਾਰ ਸਾਹਿਬ ਗਿਆ ਸੀ 8:30 ਵਜੇ ਲਾਗੇ ਤਾਂ ਕਿ ਜਦੋਂ ਵਾਪਸ ਆ ਰਹੇ ਆ ਸੀਗਾ 11:40 ਦੇ ਲਾਗੇ ਤਿੰਨ ਬੰਦਿਆਂ ਨੇ ਇਹਦੀ ਸਕੂਟੀ ਰੋਕੀ ਤੇ ਗਨ ਪੁਆਇੰਟ ਤੇ ਸਕੂਟੀ ਸਨੈਚ ਕਰਕੇ ਲੈ ਗਏ ਜਿਵੇਂ ਸਾਨੂੰ ਪੁਲਿਸ ਨੂੰ ਇਤਲਾ ਮਿਲੀ ਤੇ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਅ ਇਨਵੈਸਟੀਗੇਟ ਕਰਨਾ ਸ਼ੁਰੂ ਕਰਤਾ ਮੈਟਰ ਇਹਦੇ ਜਦੋਂ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਅਸੀਂ ਉਹਦੇ ਵਿੱਚ ਤਿੰਨ ਬੰਦੇ ਅਰੈਸਟ ਕੀਤੇ ਅਰਸ਼ਦੀਪ ਸਿੰਘ ਲਾਇਸ ਵਿੱਕੀ ਅ ਪ੍ਰਿੰਸ ਦੀਪ ਸਿੰਘ ਲਾਇਸ ਪ੍ਰਿੰਸ ਤੇ ਅਨਮੋਲ ਸਿੰਘ ਇਹ ਸਾਰੇ ਹੀ 18-19 ਸਾਲ ਦੇ ਮੁੰਡੇ ਹੈਗੇ ਆ ਤੇ ਇਹਨਾਂ ਦੇ ਪਿਛਲਾ ਪਿਛੇ ਪਹਿਲਾਂ ਕੋਈ ਪਰਚਾ ਨਹੀਂ ਹੈ ਤੇ ਆਪਣਾ ਇਹ ਦੋ ਜਣਿਆਂ ਨੂੰ ਵਿੱਕੀ ਤੇ ਪ੍ਰਿੰਸ ਨੂੰ ਅਸੀਂ 27 ਫੁੱਟ ਰੋਡ ਤੋਂ 14 ਨੂੰ ਰੈਸ ਆਪਣਾ ਇਹਨਾਂ ਨੂੰ ਅਸੀਂ ਰੈਸ ਕੀਤਾ ਸੀ 12 ਨੂੰ ਤੇ ਜਿਹੜਾ ਹੈਗਾ ਅਨਮੋਲ ਇਹਨੂੰ ਅਸੀਂ 88 ਫੁੱਟ ਰੋਡ ਤੋਂ ਰੈਸ ਕੀਤਾ ਸੀ ਆਪਣਾ 14 ਤਰੀਕ ਨੂੰ ਇਹ ਬੇਸਿਕਲੀ 5 ਤਰੀਕ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀਗੇ ਤੇ ਉੱਥੇ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਇਹ ਮੋਟਰਸਾਈਕਲ ਨੂੰ ਅਬੈਂਡਨ ਕਰਕੇ ਤੇ ਇਹਨਾਂ ਨੇ ਸਕੂਟੀ ਗਨ ਪੁਆਇੰਟ ਤੇ ਖੋਈ ਸੀ ਤੋ ਸਵਾਦ ਇਨ ਦੀ ਮੀਨ ਵਾਈਲ ਅਸੀਂ ਇਹ ਇਹਨਾਂ ਨੂੰ ਅਰੈਸਟ ਕੀਤਾ ਤੇ ਸਾਨੂੰ ਇਹ ਵੀ ਜੋ ਕੰਪਲੇਨੈਂਟ ਸੀ ਸਚਦੀਪ ਸਿੰਘ ਮੋਨੇ ਦੱਸਿਆ ਸੀਗਾ ਕਿ ਗਨ ਪੁਆਇੰਟ ਤੇ ਖੋਈ ਹੈ ਤੇ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤੇ ਇਹਨਾਂ ਦੇ ਤਿੰਨ ਹੋਰ ਜਿਹੜੇ ਇੱਕਪਲੈਂਸ ਹੈਗੇ ਉਹ ਸਾਨੂੰ ਮਿਲੇ ਰੋਹਿਤ ਤੇ ਸੁਕਰਾਤ ਸਿੰਘ ਲਾਇਸ ਗੁਗਨਾ ਤੇ ਜੁਗਰਾਤ ਸਿੰਘ ਲਾਇਸ ਨਿੱਕਾ ਇਹਨਾਂ ਤੋਂ ਸਾਨੂੰ ਇੱਕ ਪਿਸਟਲ ਅਬ ਬੱਤੀਬੋਰ ਤੇ 6 ਜ਼ਿੰਦਾ ਕਾਰਤੂਸ ਵੀ ਇਹਨਾਂ ਤੋਂ ਬਰਬਦ ਬਰਮਦ ਹੋਏ ਆ ਇਹ ਬੇਸਿਕਲੀ ਜਿਹੜੇ 6 ਜਣੇ ਹੈਗੇ ਆ ਇਹ ਪ੍ਰਭ ਦਾਸਵਾਲ ਜਿਹੜਾ ਗੈਂਗਸਟਰ ਜਿਹੜਾ ਯੂਐਸ ਬੇਸ ਗੈਂਗਸਟਰ ਹੈ ਉਹਦੇ ਉਹਦੇ ਲਈ ਕੰਮ ਕਰਦੇ ਆ ਤੇ ਬੇਸਿਕਲੀ ਇਹ ਰੈਕੀ ਵਗਰਾ ਕਰਦੇ ਆ ਤੇ ਕੋਈ ਵੀ ਵਾਰਦਾਤ ਨੂੰ ਮਤਲਬ ਜਿਹੜੀ ਵਾਰਦਾਤਾਂ ਹੁੰਦੀਆਂ ਉਹਨਾਂ ਨੂੰ ਇਨਜਾਮ ਦਿੰਦੇ ਆ ਤੇ ਅ ਇਹਨਾਂ ਤੋਂ ਹੋਰ ਵੀ ਜਿਹੜਾ ਸਾਨੂੰ ਇਨਵੈਸਟੀਗੇਸ਼ਨ ਤੋਂ ਪਤਾ ਚੱਲਿਆ ਹੈ ਜਿਹੜਾ ਜਦੋਂ ਸਰਪੰਚੀ ਇਲੈਕਸ਼ਨ ਸੀਗੀ ਤੇ ਰਾਜਵਿੰਦਰ ਸਿੰਘ ਤਲਵੰਡੀ ਜਿਹੜਾ ਸਰਪੰਚ ਦਾ ਕਤਲ ਹੋਇਆ ਸੀ ਉਹਦੀ ਵੀ ਇਹ ਜਿਹੜਾ ਸੁਖਰਾਜ ਹੈਗਾ ਉਹਨੇ ਹੀ ਰੈਕੀ ਕੀਤੀ ਸੀ ਉਹਨੇ ਹੀ ਪ੍ਰਭ ਦਸੂ ਵੱਲ ਨੂੰ ਦੱਸਿਆ ਸੀਗਾ ਕਿ ਇਹ ਗੱਡੀ ਦੇ ਖੱਬੇ ਖੱਬੀ ਸੀਟ ਤੇ ਬੈਠਾ ਹੈ ਤੇ ਇਹ ਜਿਹੜੇ ਅਸੀਂ ਤਿੰਨੋਂ ਜਿਹੜੇ ਐਫ ਆਈ ਆ ਨੰਬਰ ਚਾਰੇ ਜਿਹੜੇ ਤਿੰਨ ਦੋਸ਼ੀ ਅਰੈਸ ਕੀਤਾ ਹੈ ਐ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਸਗੀ ਨਾਲ ਸਾਡੇ ਇਨਵੈਸਟੀਗੇਟਿਵ ਕੀਤਾ ਤੇ ਤਾਂ ਸੀ ਤੇਉਵੇਂ ਅਰੈਸਟ ਹੋਏ ਤੇ ਜਿਹੜੇ ਬਾਕੀ ਸਾਨੂੰ ਜਿਹੜਾ ਪ੍ਰਭ ਦਾਸੂ ਵੱਲੋਂ ਲਿੰਕ ਲੱਬਿਆ ਉਹ ਸਾਰਾ ਸੀ ਇਹਨਾਂ ਦਾ ਫੋਨ ਦਾ ਫੋਰੈਂਸਿਕ ਕਰਾਇਆ ਪੁਝਗੇ ਚ ਕੀਤੀ ਤੇ ਸੋਸ਼ਲ ਮੀਡੀਆ ਦੇ ਇਹਨਾਂ ਦੇ ਅਕਾਊਂਟ ਵਗਰਾ ਤੋਂ ਜਿਹੜੇ ਇਹਨਾਂ ਨੇ ਬਣਾਏ ਹੋਏ ਸੀ ਉਹਨਾਂ ਤੋਂ ਸਾਨੂੰ ਪਤਾ ਚੱਲਿਆ ਜੀ ਸਰ ਵੈਪਨ ਪਰ ਕੁਝ ਵੈਪਨ ਜਿਹੜਾ ਸੀ ਲੈਸੈਂਸੀ ਕੀ ਜਿਹੜਾ ਜੀ ਨਹੀਂ ਸਾਨੂੰ ਹਾਲੇ ਤੱਕ ਕੋਈ ਲੈਸੈਂਸੀ ਦਾ ਕੋਈ ਸਾਹਮਣੇ ਨਹੀਂ ਆਇਆ ਜੀ ਅਚਾ ਜੀ ਕੁਝ ਹੋਰ ਕੋਈ ਇਕੋ ਵੈਪਨ ਹੋਣਾ ਹੈ ਹਾਲੇ ਇੱਕ ਵੈਪਨ ਮਿਲਿਆ ਜੀ ਉਹੀ ਵੈਪਨ ਇਹਨਾਂ ਨੇ ਜਿਹੜਾ ਸੁਖਰਾਜ ਹੈ ਜੀ ਜੇ ਉਹਦੇ ਦੇ ਪਹਿਲਾਂ ਇੱਕ ਪਰਚਾ ਦਰਜ ਹੈਗਾ ਪੀਐਸ ਪੱਟੀ ਦਾ ਤਰਨ ਤਰਨ ਦਾ 379 411 ਤੇ ਐਫਆਈਆ ਨੰਬਰ 16 9 2024 ਦੀ ਇਹਨੇ ਉਦੋਂ ਪੱਟੀ ਤੋਂ ਅ ਜਦੋਂ ਇਹ ਪੁਰਾਣੇ ਪਰਚੇ ਦਾ ਵੈਪਨ ਹੈ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਅਨਮੋਲ ਨੂੰ ਦਿੱਤਾ ਸੀਗਾ ਅ ਵੈਪਨ ਸਕੂਟੀ ਖੋਣ ਲਈ ਤੇ ਉਸ ਤੋਂ ਬਾਅਦ ਅਨਮੋਲ ਜਦੋਂ ਇਹਨਾਂ ਨੇ ਸਕੂਟੀ ਖੋ ਲਈ ਉਸ ਤੋਂ ਇਹਨਾਂ ਨੇ ਉਸ ਤੋਂ ਬਾਅਦ ਇਹਨਾਂ ਨੇ ਜੁਗਰਾਜ ਨੂੰ ਵੈਪਨ ਦਿੱਤਾ ਸੀ ਤੇ ਫਿਰ ਇਹਨਾਂ ਤੇ ਅੱਗੇ ਇਹ ਰੈਕੀ ਰੁਕੀ ਵੀ ਕਰਦੇ ਰਹੇ ਆ ਬਾਕੀ ਲੋਕਾਂ ਦੀ ਹੋਰ ਵੀ ਜੋ ਸਾਨੂੰ ਪਤਾ ਚੱਲਿਆ ਹੈ कि ਇਹਨਾਂ ਨੇ ਇੱਕ ਤਰਨਤਰਨ ਇਕਤਾ ਪਹਿਲਾ ਵਾਰਦਾ ऑलरेडी ਉਹ ਰੈਕੀ ਕੀਤੀ ਸੀ ਇੱਕ ਇਹਨਾਂ ਨੇ ਹੋਰ ਵੀ ਅੱਗੇ ਇੱਕ ਵਾਰਦਾ ਨੂੰ ਇੰਜ਼ਾਮ ਦੇਣਾ ਸੀ ਤਰਨਤਰਨ ਉਹਦੀ ਵੀ ਇਹਨਾਂ ਨੇ ਪ੍ਰੋਪਰ ਰੈਕੀ ਕੀਤੀ ਹੋਈ ਸੀ ਰੈਕੀ ਬਹੁਤ ਦੇਰ ਤੇ ਕਰਦੇ ਆ ਰਹੇ ਇਹ ਬੇਸਿਕਲੀ ਇਹਨਾਂ ਦਾ ਕੰਮ ਰੈਕੀ ਦਾ ਹੀ ਹੈ ਜੀ ਅ ਸਪੂਟੀ ਸਪੂਟੀ ਹੋਈ ਸੀ ਕਿ ਉਹ ਸਟਨਲੀ ਦਰਬਾਰ ਸਾਹਿਬ ਤੋਂ ਆ ਰਹੇ ਸੀ ਕਿ ਇਹਨਾਂ ਦਾ ਟਾਰਗੇਟ ਹੀ ਸੌਫਟ ਸੀਗਾ ਉਹ ਨਹੀਂ ਉਹ ਬੰਦਾ 11:15 ਵਜੇ 11:40 ਦੇ ਕਰੀਬ ਦਰਬਾਰ ਸਾਹਿਬ ਤੋਂ ਵਾਪਸ ਆ ਰਹੇ ਸੀ ਬੇਸਿਕਲੀ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਸੀ ਜੀ ਜੀ ਸੋ ਦੇ ਵਾਂਟਿਡ ਕਨਵੇਨਸ ਟੂ ਟਰੈਵਲ ਅਪਨ ਤੇ ਇਹਨਾਂ ਕੋਲ ਵੈਪਨ ਸੀਗਾ ਤੇ ਇਹਨਾਂ ਨੇ ਫਿਰ ਤਿੰਨ ਮੁੰਡੇ ਤੁਰਦੇ ਜਾ ਰਹੇ ਸੀ ਕਿਉਂਕਿ ਮੋਟਰਸਾਈਕਲ ਪਿੱਛੇ ਇਹਨਾਂ ਨੇ ਅਬੈਂਡਨ ਕਰਤਾ ਸੀਗਾ ਤੇ ਇਹਨਾਂ ਨੇ ਵੈਪਨ ਦਿਖਾ ਕੇ ਤੇ ਸਕੂਟੀ ਖੋਈ ਸੀ ਜੇ ਸਰਪੰਚ ਤੇ ਕਤਲ ਦੀ ਕਾਮ ਕਰ ਰਹੇ ਤਰਨਤਨ ਤਰਨਤਨ ਬਲਾ ਜੀ ਜਿਹੜੇ ਚਾਰ ਬੰਦੇ ਆਲਰੇਡੀ ਪਹਿਲਾਂ ਵੀ ਅਰੈਸਟਡ ਨੇ ਜਿਹੜਾ ਇੱਕ ਕੋਲਤਾ ਦਾ ਮੁੰਡਾ ਸੰਦੀਪ ਹੈ ਮੇਰੇ ਕਲਾਇੰਟ ਨਹੀਂ ਤਰਨਤਨ ਪੱਟੀ ਬਲਾ ਜ ਹਾਂਜੀ ਹਾਂਜੀ ਫਿਰ ਉਹ ਇਹ ਉਹਨਾਂ ਦੇ ਨਾਲ ਐਸੋਸੀਏਟ ਸੀਗੇ ਵੀ ਗੱਲ ਗੱਲਬਾਤ ਹੁੰਦੀ ਸੀ ਇਹਨਾਂ ਦੀ ਇਹ ਬੇਸਿਕਲੀ ਪ੍ਰਬ ਦਾਸੂ ਬਲਨਰ ਲ ਐਸੋਸੀਏਟ ਐਸੋਸੀਏਟਡ ਹੈ ਜੀ ਇਹਨਾਂ ਦੀ ਵੱਖਰੀ ਵੱਖਰੀ ਟੀਮਜ਼ ਹੁੰਦੀਆਂ ਕੋਈ ਰੈਕੀ ਕਰਦੀ ਹੈ ਕੋਈ ਵਾਰਦਾ ਨੂੰ ਇੰਕਸਾਮ ਕਰਦੀ ਹੈ ਜੋ ਵੀ ਇਨਫੋਰਮੇਸ਼ਨ ਗੈਦਰ ਕਰਦੇ ਸੀ ਇਹ ਪ੍ਰੋਪਰ ਪ੍ਰਬ ਦਾਸੂਵਾਲ ਨੂੰ ਦਿੰਦੇ ਸੀ ਕੋਈ ਵੱਡਾ ਇਨਸਾਈਟ ਹੁੰਦੀ ਸੀ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਇੱਕ ਬੰਦ ਇਹਨਾਂ ਨੇ ਇੱਕ ਬੰਦੇ ਦੀ ਰੈਕੀ ਵੀ ਕੀਤੀ ਹੈ ਜੀ ਜਿਹਨੂੰ ਮਾਰਨਾ ਸੀਗਾ ਉਹ ਵੀ ਕਾਟ देम ਔਨ ਟਾਈਮ ਤੇ ਐਵਰਟਡ ਥ ਮਿਸਰ ਸਰ ਤੁਸੀਂ ਇੱਕ ਯੂਐਸਏ ਜਿਹੜਾ ਗੈਂਸਟਰ ਦੇ ਨਾਲ ਤੁਸੀਂ ਉਹ ਕੀ ਨਾਮ ਸੀਗਾ ਉਹਦਾ ប្រាប់ ਦੱਸੋ ਬਾਲ ਉਹਦੇ ਨਾਲ ਉਹਦੇ ਨਾਲ ਟੱਚ ਚ ਸੀਗੇ ਉਹਨਾਂ ਨਾਲ ਬਿਲਕੁਲ ਇਨ ਟੱਚ ਸੀਗੇ ਥਰੂ ਸੋਸ਼ਲ ਮੀਡੀਆ ਸਰ ਇਕਲੈ ਬੋਸ ਲਾਸਟਲੀ ਹੋ ਰਿਹਾ ਇਹਨਾਂ ਵੀ ਥ੍ਰੀ ਕੀ ਇਹਨਾਂ ਨੂੰ ਕੋਈ ਇਨਪੁਟ ਮਿਲਦਾ ਜਾਂ ਦੇਖ ਸਕਦਾ ਨਹੀਂ ਦੇਖੋ ਐਵੇਂ ਹੈ ਕਿ ਅਸੀਂ ਕੋਈ ਵੀ ਬੈਡ ਐਲੀਮੈਂਟ ਨੂੰ ਜਦੋਂ ਵੀ ਅਰੈਸਟ ਕਰਦੇ ਹਾਂ ਵੀ ਐਕਸਪਲੋਰ ਆਲ ਦੋ ਆਪਸ਼ਨਸ ਕਿ ਕੋਈ ਬਲਾਸਟ ਹੋਈ ਹੈ ਜਾਂ ਕੋਈ ਪੁਰਾਣਾ ਵੀ ਕੋਈ ਕਤਲ ਹੋਇਆ ਕੋਈ ਸਿਰਫ ਸਾਡੇ ਜ਼ਿਲ੍ਹੇ ਦਾ ਨਹੀਂ ਹੋਰ ਵੀ ਜਿਹੜੇ ਬਾਕੀ ਜ਼ਿਲ੍ਹੇ ਹੈਗੇ ਆ ਉਹਨਾਂ ਦਾ ਵੀ ਅਸੀਂ ਕਰਦੇ ਹਾਂ ਜੀ ਨਾਲ ਹੋਰ ਵੀ ਤੋਂ ਹੋਰ ਵੀ ਪਤਾ ਲੱਗਿਆ ਕੋਈ ਹੋਰ ਵੀ ਮੁੰਡੇ ਨਾਲ ਦੇਖੋ 6 ਬੰਦੇ ਤਾਂ ਅਸੀਂ ਅਰੈਸਟ ਕੀਤੇ ਹੀ ਐ ਅਰਸ਼ਦੀਪ ਸਿੰਘ ਪ੍ਰਿੰਸਦੀਪ ਤੇ ਅਨਮੋਲ ਰੋਹਿਤ ਸੁਖਰਾਜ ਤੇ ਜਗਰਾਜ ਹੋਰ ਵੀ ਅਸੀਂ ਮਤਲਬ ਕਿ ਪੁਚਗੇ ਚ ਕਰ ਰਹੇ ਰਿਮਾਂਡ ਲਿੱਤਾ ਜੀ ਸਾਡੇ ਕੋਲ ਹਲੇ ਪਰਸੋਂ ਤੱਕ ਦਾ ਰਿਮਾਂਡ ਹੈਗਾ ਤੇ ਅਸੀਂ ਪੁਚਗੇ ਚ ਕਰ ਰਹੇ ਆ ਸ਼ੋਰਟਲੀ ਕਰ ਰਿਹਾ ਪੈਸੇ ਕਮਾਣ ਲਈ ਕਰ ਰਹੀ ਸਾਰਾ ਕੁਝ ਕੁਝ ਪਤਾ ਲੱਗਦਾ ਬੇਸਿਕਲੀ ਹਲੇ ਤਾਂ ਇਹ ਜਿਹੜਾ ਕੁਝ ਨਹੀਂ ਹੈ ਪਰ ਆਬਵੀਅਸਲੀ ਜਿਹੜਾ ਕੋਈ ਮਾੜਾ ਚੰਗਾ ਕੰਮ ਕਰਦਾ ਉਹ ਪੈਸੇ ਲਈ ਤਾਂ ਕਰਦਾ ਹੀ ਹੈ ਜੀ ਕੀ ਕੀ ਕਿੰਨਾ ਸਮਾਂ ਹੋ ਗਿਆ ਕ੍ਰਾਈਮ ਟੀਮ ਆਲਵੀਆ ਟੋਕਲੇ ਦੇਖੋ ਹੋਰ ਕਿਸੇ ਸવાય ਸੁਖਰਾਜ ਦੇ ਕਿਸੇ ਤੇ ਹੋਰ ਕੋਈ ਪਰਚਾ ਨਹੀਂ ਹੈ ਇਸ 18-19 ਸਾਲ ਦੇ ਹੈ ਹਾਂਜੀ ਆਬਵੀਅਸਲੀ ਜੀ ਈਜ਼ੀ ਮਨੀ ਥੋੜਾ ਜਿਹਾ ਕੰਮ ਕੀਤਾ ਰੇਕੀ ਕੀਤੀ ਤੇ ਦੇ ਗਏ ਐਕਸਟਰਾ ਬੱਕਰਾਜ ਨੇ ਲੱਗਿਆ ਉਹਨੂੰ ਲੈ ਕੇ ਆਇਆ ਇਸ ਕੰਮ ਦੇ ਵਿੱਚ ਜੋ ਲੱਗਦਾ ਕਿ ਉਹਦਾ ਮਿੰ ਉਹ ਬੈਸਿਕਲੀ ਅਨਮੋਲ ਲੈ ਕੇ ਆਇਆ ਜੀ ਓਕੇ ਅਨਮੋਲ ਹੈ ਜੀ ਉਹ ਹੀ ਇਜ਼ ਇਨ ਡਾਇਰੈਕਟ ਟੱਚ ਵਿਦ ਪ੍ਰਭਦਾ ਸੁਭਨ ਓਕੇ ਹਾਂਜੀ ਛੋਟੇ ਹੀ ਨੇ ਜੀ ਓਕੇ ਸ਼ੋਰਟ ਕਰੋ